ਹੈਲੋ ਜੀ, ਜੀ ਆਇਆਂ ਨੂੰ। ਕਿੱਦਾਂ ਹਾਲ ਚਾਲ? ਉਮੀਦ ਕਰਦੇ ਹਾਂ ਸਭ ਵਧੀਆ ਹੋਵੋਗੇ, ਖੂਬ ਮਜ਼ੇ 'ਚ ਹੋਵੋਗੇ। ਤੇ ਅੱਜ ਜਿਹੜਾ ਆਪਾਂ ਗੀਤ ਸੁਣਨ ਜਾ ਰਹੇ ਹਾਂ, ਇਹ ਫਿਲਹਾਲ ਜੋ ਸਾਡੇ ਚੜ੍ਹਦੇ ਪੰਜਾਬ ਤੇ ਲਹਿੰਦੇ ਪੰਜਾਬ ਦੇ ਵਿੱਚ ਅੱਜ ਕੱਲ੍ਹ ਦੇ ਹਾਲਾਤ ਹੋਏ ਹੋਏ ਨੇ, ਤੁਹਾਨੂੰ ਪਤਾ ਫਲੱਡ ਕਿੰਨਾ ਜ਼ਿਆਦਾ ਆਇਆ ਹੋਇਆ ਹੈ, ਹਰ ਕੋਈ ਇਸ ਚੀਜ਼ ਤੋਂ ਬਹੁਤ ਜ਼ਿਆਦਾ ਪਰੇਸ਼ਾਨ ਹੈ। ਉਹਦੇ ਰਿਲੇਟਿਡ ਇੱਕ Song ਹੈ ਜਿਹੜਾ ਆਪਾਂ ਸੁਣਨ ਜਾ ਰਹੇ ਹਾਂ ਜੀ, PANJAB ਦਾ PANJAB। ਇਹ Rangrez Sidhu ਦਾ ਗੀਤ ਹੈ ਜਿਹੜਾ ਆਪਾਂ ਸੁਣਨ ਜਾ ਰਹੇ ਹਾਂ। ਤੇ ਪਹਿਲੇ ਆਪਾਂ ਇਹ ਗੀਤ ਸੁਣ ਲੈਂਦੇ ਹਾਂ, ਬਾਕੀ ਜਿਹੜੇ ਗੱਲਬਾਤ ਹੈ ਉਹ ਆਪਾਂ ਫਿਰ ਬਾਅਦ ਵਿੱਚ ਕਰਦੇ ਹਾਂ।
ਸਾਨੂੰ ਕੋਈ ਸਰਕਾਰਾਂ ਦੀ ਪਰਵਾਹ ਨਹੀਂ, ਨਾ ਸਰਕਾਰਾਂ ਨੇ ਸਾਨੂੰ ਕੁਛ ਦਿੱਤਾ ਤੇ ਨਾ ਦੇਣਾ। ਬੋਲੇ ਸੋ ਨਿਹਾਲ।
ਪੰਜਾਬ ਦਾ ਪੰਜਾਬ।
ਪਹਿਲਾਂ ਚੱਲੀ 47, ਫਿਰ ਚੱਲ ਗਿਆ 84, ਗੱਲ 25 ਦੀ ਨਾ ਨਵੀਂ ਏ ਤਾਂ ਚੱਲੀ ਬੈਠਾ 88।
47, 84 ਤੇ ਕੱਲ 25 ਦੀ ਹੁਣ।
78, 93 ਤੇ 23 ਵੀ ਸੀ ਆਇਆ, ਚੜ ਚੜ ਪਾਣੀ ਸੀ ਪੰਜਾਬ ਉੱਤੇ ਆਇਆ।
88 ਵੀ।
ਹਰ ਵਾਰ ਹੋਏ ਵਾਅਦੇ, ਆਈ ਵਾਰ ਲੱਗੇ ਲਾਰਾ, ਹੱਲ ਮਸਲੇ ਨਾ ਹੋਏ, ਹੋਈਆਂ ਚੇਂਜ ਸਰਕਾਰਾਂ। ਉਂਝ ਤਾਂ ਪੰਜਾਬ ਕਹਿੰਦੇ ਵਸ ਵਿੱਚ ਆਉਣਾ ਨਾ, ਟੇਢਿਆਂ ਤਰੀਕਿਆਂ ਨਾ ਪਾਉਣ ਸਾਨੂੰ ਮਾਰਾਂ। ਆਈ ਵਾਰੀ ਵੰਡ ਕਣੀ ਸਾਡੇ ਨਾਲ ਹੋਈ, ਸਭ ਦਾ ਪੰਜਾਬ ਤੇ ਪੰਜਾਬ ਦਾ ਨਾ ਕੋਈ।
ਸਾਡਾ ਪੰਜਾਬ ਤੇ ਪੰਜਾਬ ਦਾ
ਸਭ ਦਾ ਪੰਜਾਬ ਤੇ ਪੰਜਾਬ ਦਾ ਨਾ ਕੋਈ, ਸਭ ਦਾ ਪੰਜਾਬ ਤੇ ਪੰਜਾਬ ਦਾ ਨਾ ਕੋਈ।
ਪੰਜਾਬ ਦਾ ਨਾ ਕੋਈ।
ਪਹਿਲਾਂ ਵੰਡੇ ਦਰਿਆ ਕੰਡੇ ਵਾਲੀ ਤਾਰ ਲਾ ਕੇ, ਕਹਿੰਦੇ ਲੈ ਜਾਣਾ ਪਾਣੀ SYL ਬਣਾ ਕੇ। ਰੈਵੋਲਿਊਸ਼ਨ ਗ੍ਰੀਨ ਕਾਦੀ ਸਾਜ਼ਿਸ਼ ਹੀ ਲੱਗੇ, ਰੇਲ ਜਾਵੇ ਬੀਕਾਨੇਰ ਸਾਨੂੰ ਰੋਗ ਐਸੇ ਲੱਗੇ। ਰੰਬਿਆਂ ਰੰਗਿਆਂ ਤੋਂ ਕਿਸੇ ਤੋਂ ਨਾ ਮੁੱਕੇ, ਕਿੰਨੀ ਵਾਰ ਡਿੱਗੇ ਅਸੀਂ ਹੌਸਲੇ ਨਾ ਟੁੱਟੇ। ਜੱਟ ਬੂਟ ਜਾਂਦੇ ਜਿਹੜੇ ਪਿੰਡੋਂ ਬਾਹਰ ਨਾ ਆਏ, ਆਈ ਉੱਤੇ ਦਿੱਲੀ ਦੀ ਜਾਂ ਹੈਕੀ ਉੱਤੇ ਬੁੱਕੇ। ਲੱਖ ਲਾ ਲੋ ਚਾਹੇ ਜ਼ੋਰ, ਸਾਡੀ ਲੱਗਣੀ ਨੀ ਢੋਈ। ਸਭ ਦਾ ਪੰਜਾਬ ਤੇ ਪੰਜਾਬ ਦਾ ਨਾ ਕੋਈ, ਸਭ ਦਾ ਪੰਜਾਬ ਤੇ ਪੰਜਾਬ ਦਾ ਨਾ ਕੋਈ, ਸਭ ਦਾ ਪੰਜਾਬ ਤੇ ਪੰਜਾਬ ਦਾ ਨਾ ਕੋਈ।
81 ਵੀ।
ਬਾਰਡਰਾਂ ਤੇ ਖੜੇ ਕੌਣ? ਖੜਦਾ ਪੰਜਾਬੀ। ਜੰਗ ਲੱਗੇ ਮਰੇ ਕੌਣ? ਮਰਦਾ ਪੰਜਾਬੀ।
ਪੰਜਾਬੀ।
ਆਪਣੇ ਹੱਕਾਂ ਦੀ ਜੇ ਗੱਲ ਕਰ ਲਈ, ਗੋਦੀ ਮੀਡੀਆ ਨੂੰ ਅੱਤਵਾਦੀ ਲੱਗਦਾ ਪੰਜਾਬੀ। ਉਂਝ ਤਾਂ ਨੇ ਪਾਣੀਆਂ 'ਚ ਹਿੱਸੇ ਭਾਲਦੇ, ਡੁੱਬਣੇ ਨੂੰ ਲੱਗਦਾ ਪੰਜਾਬ ਰੱਖਿਆ।
ਹਾਂ।
ਕੌਣ ਕਿੱਥੇ ਖੜਾ ਸਾਡੇ ਨਾਲ ਆਣ ਕੇ, ਅਸੀਂ ਵੀ ਆ ਸਭ ਦਾ ਹਿਸਾਬ ਰੱਖਿਆ। ਅਸੀਂ ਸਭ ਲਈ ਸੀ ਬੌੜੇ, ਸਾਨੂੰ ਬੌੜਿਆ ਨਹੀਂ ਕੋਈ। ਸਭ ਦਾ ਪੰਜਾਬ ਤੇ ਪੰਜਾਬ ਦਾ ਨਾ ਕੋਈ, ਸਭ ਦਾ ਪੰਜਾਬ ਤੇ ਪੰਜਾਬ ਦਾ ਨਾ ਕੋਈ, ਸਭ ਦਾ ਪੰਜਾਬ ਤੇ ਪੰਜਾਬ ਦਾ ਨਾ ਕੋਈ।
ਪਰ ਜਦੋਂ ਡੈਮਾਂ ਦਾ ਪ੍ਰਬੰਧ ਉਸ ਸੂਬੇ ਕੋਲ ਹੀ ਨਹੀਂ ਹੈ ਜਿਹੜਾ ਸੂਬਾ ਪਾਣੀ ਦਾ ਹੈ ਵੀ ਰਿਪੇਰੀਅਨ ਸਟੇਟ ਤੇ ਜਿਹੜਾ ਸੂਬਾ ਹਰ ਵਾਰੀ ਪਾਣੀ ਦਾ ਨੁਕਸਾਨ ਝੱਲਦਾ, ਤਾਂ ਫਿਰ ਉੱਥੇ ਕਹਿ ਸਕਦੇ ਹੋ ਕਿ ਇਨਸਾਫ ਦੀ ਆਸ ਕਿੱਥੋਂ ਰੱਖੀ ਜਾ ਸਕਦੀ?
ਕੁਦਰਤੀ ਆਫਤ ਜਾਂ ਖੇਡੀ ਕੋਈ ਆ ਚਾਲ ਜੀ, ਸੋਚਣਾ ਵਿਚਾਰਨਾ ਤਾਂ ਬਣਦਾ ਸਵਾਲ। ਜਦੋਂ ਤੱਕ ਨਾ ਪੰਜਾਬ ਕੋਲ ਪਾਣੀ ਦੀ ਨੁਮਾਇੰਦਗੀ, ਉਦੋਂ ਤੱਕ ਸਾਡਾ ਇਹੋ ਹੁੰਦਾ ਰਹਿਣਾ ਹਾਲ ਜੀ। ਸਾਡਾ ਹੀ ਮੁਲਕ ਸਾਡਾ ਵੈਰੀ ਬਣ ਬਹਿ ਗਿਆ, ਕਦੇ ਰਾਜਧਾਨੀ ਕਦੇ ਪਾਣੀ ਸਾਡੇ ਲੈ ਗਿਆ। ਹੁਣ ਰੱਖੀ ਫਿਰਦੇ ਆ ਆਖੇ ਉਹ ਜ਼ਮੀਨਾਂ ਤੇ ਪੰਜਾਬ ਆ ਪੰਜਾਬ, ਇਹ ਸੋਚਿਓ ਨਾ ਢਹਿ ਗਿਆ। ਰੱਖਣੀ ਨਾ ਪੈ ਜੇ ਫੇ ਸਟੇਨ ਥੱਲੇ ਲੋਈ। ਸਭ ਦਾ।
ਪੰਜਾਬ ਤੇ ਪੰਜਾਬ ਦਾ ਨਾ ਕੋਈ, ਸਭ ਦਾ ਪੰਜਾਬ ਤੇ ਪੰਜਾਬ ਦਾ ਨਾ ਕੋਈ, ਸਭ ਦਾ ਪੰਜਾਬ ਤੇ ਪੰਜਾਬ ਦਾ ਨਾ ਕੋਈ। ਵੀ ਬਸ ਕਿਰਸਾਨ ਵੇਖ ਅੱਖ ਜਾਂਦੀ ਰੋਈ, ਸਭ ਦਾ ਪੰਜਾਬ ਤੇ ਪੰਜਾਬ ਦਾ ਨਾ ਕੋਈ, ਸਭ ਦਾ ਪੰਜਾਬ ਤੇ ਪੰਜਾਬ ਦਾ ਨਾ ਕੋਈ, ਸਭ ਦਾ ਪੰਜਾਬ ਤੇ ਪੰਜਾਬ ਦਾ ਨਾ ਕੋਈ।
ਇਹ ਉਦਾਸੀ ਦਾ ਵੇਲਾ ਵੀ ਹੈ, ਪਰ ਇਹ ਚੜ੍ਹਦੀ ਕਲਾ ਵਾਲੇ ਲੋਕ ਨੇ। ਪਤਾ ਨਹੀਂ ਕਿਸ ਮਿੱਟੀ ਦੇ ਬਣੇ ਆ ਇਹ ਲੋਕ ਕਿ ਹਰ ਵਾਰ ਕੁਛ ਨਾ ਕੁਛ 2-3 ਮਹੀਨਿਆਂ ਨੂੰ ਪੰਜਾਬ ਤੇ ਕੋਈ ਨਾ ਕੋਈ ਵਿਪਤਾ ਪੈਂਦੀ ਹੈ, ਸਾਲ ਛਮਾਹੀ ਨੂੰ ਵੱਡੀ ਵਿਪਤਾ ਪੈਂਦੀ ਹੈ, ਇਹ ਫਿਰ ਉੱਠ ਖੜਦੇ ਐ, ਫਿਰ ਜੈਕਾਰੇ ਲਾਉਂਦੇ ਐ।
ਹੂੰ ਹੂੰ
ਸ਼ਾਇਦ ਇਸੇ ਕਰਕੇ ਜਿਵੇਂ ਮਿੰਟੂ ਗੁਰੂਸਰੀਆ ਨੇ ਲਿਖਿਆ ਵੀ ਪੰਜਾਬ ਇਹਨਾਂ ਨੂੰ ਚੁੱਭਦਾ ਹੈ, ਚੁੱਭਦਾ ਹੈ, ਚੁੱਭਦਾ ਹੈ।
ਹੂੰ ਹੂੰ
ਬਿਲਕੁਲ ਵਧੀਆ।
ਵਾਕਈ। ਅੱਛਾ, ਇਹਨਾਂ ਨੇ ਸ਼ੁਰੂ ਦੇ ਵਿੱਚ ਗੱਲ ਕੀਤੀ ਕਿ ਪਹਿਲੇ 47, ਫਿਰ ਉਹਨੇ ਗੱਲ ਕੀਤੀ 84, ਫਿਰ ਉਹਨੇ ਕਿਹਾ 25। 25 ਦੇ ਵਿੱਚ ਵੀ ਅਸੀਂ ਇਹ ਨਹੀਂ
88 ਚ ਵੀ ਹੜ੍ਹ ਆਇਆ ਸੀ ਨਾ।
ਤੇ 25 'ਚ ਅਸੀਂ ਇਹ ਨਹੀਂ ਕਹਿ ਸਕਦੇ ਕਿ ਨੁਕਸਾਨ ਨਹੀਂ, 25 'ਚ ਵੀ ਬਹੁਤ ਜ਼ਿਆਦਾ ਨੁਕਸਾਨ ਆ।
ਬਹੁਤ ਜ਼ਿਆਦਾ, ਬਿਲਕੁਲ।
ਫਲੱਡ ਨੇ ਜਿੰਨਾ ਜ਼ਿਆਦਾ ਨੁਕਸਾਨ ਕਰ ਦਿੱਤਾ ਹੈ ਨਾ ਚੜ੍ਹਦੇ ਤੇ ਲਹਿੰਦੇ ਪੰਜਾਬ ਦੇ ਵਿੱਚ। ਮੈਂ ਉਸ ਦਿਨ ਵੀਡੀਓਜ਼ ਦੇਖ ਰਹੀ ਸੀ, ਪਾਣੀ ਦੇ ਵਿੱਚ ਨਾ ਮਤਲਬ ਕਿ ਲੋਕਾਂ ਦਾ ਮਾਲ ਜਿਹੜਾ ਸੀ, ਮੱਝਾਂ ਵਗੈਰਾ ਸਾਰਾ ਕੁਛ ਤੈਰਨ ਡਏ ਸਨ। ਤੁਸੀਂ ਦੇਖੋ ਕਿੰਨੀ ਵਜ਼ਨੀ ਹੁੰਦੀ ਹੈ ਮੱਝ, ਕਿੰਨੀ ਵਜ਼ਨੀ ਹੁੰਦੀ ਹੈ, ਲੇਕਿਨ ਉਹ ਵੀ ਪਾਣੀ ਦੇ ਉੱਤੇ ਤੈਰਨ ਡਈ ਸੀ।
ਬਿਲਕੁਲ।
ਇੰਨਾ ਜ਼ਿਆਦਾ ਮਤਲਬ ਕਿ ਫਲੱਡ ਪਾਣੀ ਜਿਹੜਾ ਨਾ ਉਹਦਾ ਉਹਨਾਂ ਨੇ ਕਿਹਾ ਹਾਂਜੀ, ਤਬਾਹ ਹੋ ਗਿਆ ਜੀ ਬਿਲਕੁਲ।
ਬਹੁਤ ਜ਼ਿਆਦਾ, ਵਿਚਾਰਿਆਂ ਨੇ ਤਿੰਕਾਂ ਚੀਕਾਂ ਜੋੜ ਕੇ ਬਣਾਇਆ, ਸਾਰਾ ਕੁਛ ਹੀ ਪਾਣੀ ਵਿੱਚ ਚਲਾ ਗਿਆ।
ਉਹਨਾਂ
ਉਹ ਤੁਹਾਨੂੰ ਪਤਾ ਆਪਾਂ ਡੇਲੀ ਆਪਣੇ ਚੈਨਲ ਤੇ ਜਿਵੇਂ ਪੰਜਾਬ ਫਲੱਡ ਤੋਂ ਰਿਲੇਟਡ ਕੋਈ ਨਾ ਕੋਈ ਵੀਡੀਓ ਦੇਖ ਰਹੇ ਹਾਂ, ਕਿਵੇਂ ਮਤਲਬ ਕਿ ਚੜ੍ਹਦੇ ਲਹਿੰਦੇ ਚੜ੍ਹਦੇ ਵੱਲ ਤੇ ਬਹੁਤ ਜ਼ਿਆਦਾ ਮਦਦ ਕੀਤੀ ਜਾ ਰਿਹਾ।
ਹਾਂਜੀ। ਬਹੁਤ ਜ਼ਿਆਦਾ।
ਹਾਂਜੀ, ਬਿਲਕੁਲ ਜੀ।
ਐਕਟਰ ਹੋ ਗਏ ਤੇ ਇੱਧਰ ਜਿਹੜੇ ਪੰਜਾਬ ਦੇ ਲੋਕ ਨੇ,
ਜਿਹੜੇ ਸਿੰਗਰ ਉਹ ਜ਼ਿਆਦਾ ਕਰਨ ਦੇ ਹਨਾ।
ਬਹੁਤ ਜ਼ਿਆਦਾ ਹੈਲਪ ਕਰਨ ਡਏ ਨੇ, ਹਾਂਜੀ।
ਮਤਲਬ ਐਕਟਰਸ ਆ ਗਏ ਨਾ ਸਾਰੇ, ਐਕਟਰ ਸਿੰਗਰ ਸਾਰੇ ਮਿਲ ਕੇ ਜਿਹੜਾ ਇਹਨਾਂ ਮਦਦ ਕਰ ਰਹੇ ਨੇ, ਔਰ ਬਹੁਤ ਸਾਰੇ ਐਸੇ ਲੋਕ ਨੇ ਕਿ ਜਿਹੜੇ ਸਾਹਿਬੇ ਮਾਲ ਨੇ, ਉਹ ਵੀ ਮਦਦ ਕਰ ਰਹੇ ਨੇ।
ਹਾਂਜੀ। ਹੂੰ।
ਆਪਾਂ ਲਾਸਟ
ਮਦਦ ਕਰਨ
ਬਿਲਕੁਲ।
ਟਾਈਮ ਇੱਕ ਵੀਡੀਓ ਦੇਖ ਰਹੇ ਸੀ, ਉਹਦੇ ਹਰ ਇੱਕ ਦੱਸ ਰਹੇ ਸਨ ਕਿ 22 ਕਿ 24 ਕਿੱਲੇ ਜਿਹੜੀ ਮੁੰਜੀ ਉਹ ਸਾਰੀ ਰੁੜ ਗਈ ਹੈ, ਲੇਕਿਨ ਉਹ ਇੱਕ ਵੀਰ ਦੀ ਫਿਰ ਵੀ ਮਦਦ ਕਰ ਰਿਹਾ ਸੀ।
ਹਾਂਜੀ, ਬਿਲਕੁਲ।
ਉਹ ਕਹਿ ਰਿਹਾ ਸੀ, ਭਾਈ ਜਾਨ ਮੈਂ ਇਹਨਾਂ ਦੀ ਮੱਝ ਚਲੀ ਗਈ ਹੈ, ਮੈਂ ਇਹਨਾਂ ਨੂੰ ਮੱਝ ਦੇਣ ਲਈ ਤਿਆਰ ਹਾਂ।
ਕਹਿੰਦਾ ਮੈਂ ਇੱਕ ਮੱਝ ਦਊਂਗਾ। ਬਿਲਕੁਲ।
ਹਾਂਜੀ, ਉਹੀ ਨਾ ਕਿ
ਬਿਲਕੁਲ।
ਠੀਕ ਹੈ, ਲੇਕਿਨ ਆਪਣੇ
ਇਨਸਾਨੀਅਤ ਹੈਗੀ, ਅਸੀਂ ਇਹਨੂੰ ਦੇਖ ਕੇ ਇਹ ਕਹਿ ਸਕਦੇ ਹਾਂ ਕਿ ਇਸ ਦੁਨੀਆ ਤੇ ਹਜੇ ਵੀ ਇਨਸਾਨੀਅਤ ਹੈਗੀ ਹੈ, ਠੀਕ ਹੈ।
ਬਿਲਕੁਲ।
ਅਗਰ ਲਹਿੰਦੇ ਦੀ ਗੱਲ ਕੀਤੀ ਜਾਵੇ ਤੇ ਲਹਿੰਦੇ ਪੰਜਾਬ ਦੇ ਵਿੱਚ ਇਸ ਤਰ੍ਹਾਂ ਦਾ ਕੋਈ ਵੀ ਕੰਮ ਨਹੀਂ ਹੋ ਰਿਹਾ, ਮਤਲਬ ਕਿ ਕੋਈ ਵੀ ਬੰਦਾ ਮਦਦ ਨਹੀਂ ਕਰ ਰਿਹਾ ਜਾਂ ਬਹੁਤ ਘੱਟ ਨਾ ਘੱਟ ਵੱਧ ਹੀ ਨੇ ਜਿਹੜੇ ਕਿ ਦੋ
ਹੂੰ। ਬਿਲਕੁਲ। ਆਪਣੇ ਆਪ ਦੇ ਤਹਿਤ ਹੀ ਮਦਦ ਜਿਹੜੀ ਕਰਦੇ
ਅੱਛਾ, ਇੱਥੇ
ਹਾਂ ਲੋਕ ਜਿਹੜੇ ਨਾ
ਪਏ ਵਿਚਾਰੇ ਬਸ।
ਦਾ ਇਹ ਹੈ ਕਿ ਅਗਰ ਕੋਈ ਕਿਸੇ ਵਾਸਤੇ ਰਾਸ਼ਨ ਜਾਂ ਕੋਈ ਚੀਜ਼ ਦੇ ਵੀ ਰਿਹਾ ਹੈ ਨਾ, ਤੇ ਉਹ ਵੀ ਇਹਨਾਂ ਨੂੰ ਇਹ ਹੈ ਕਿ ਬਸ ਅਸੀਂ ਆਪਣੇ ਢਿੱਡਾਂ 'ਚ ਪਾ ਲਈਏ, ਠੀਕ ਹੈ, ਲੇਕਿਨ ਵਿਖਾ ਕੇ, ਹਾਂਜੀ,
ਮਦਦ ਕਰ ਰਹੇ ਨੇ। ਬਿਲਕੁਲ, ਉਹ ਵੀ ਉਹਨੂੰ ਵਿਖਾ ਕੇ ਦੇ ਰਿਹਾ ਕਿ ਲੋਕਾਂ ਨੂੰ ਸ਼ੋਅ ਕਰਾ ਰਿਹਾ ਕਿ
ਹੂੰ।
ਕਿ ਅਸੀਂ ਐਵੇਂ ਕਰ ਰਹੇ ਹਾਂ, ਅਸੀਂ ਇੰਨੀ ਹੈਲਪ ਕਰ ਰਹੇ ਹਾਂ, ਅਸੀਂ ਆਹ ਚੀਜ਼ ਦੇ ਰਹੇ ਹਾਂ, ਅਸੀਂ ਉਹ ਚੀਜ਼ ਦੇ ਰਹੇ ਹਾਂ।
ਅਸੀਂ ਐਵੇਂ ਕਰ ਰਹੇ ਹਾਂ।
ਅਗਰ ਤੁਸੀਂ ਕਿਸੇ ਦੀ ਮਦਦ ਕਰਦੇ ਹੋ ਨਾ, ਤੇ ਦੂਜੇ ਬੰਦੇ ਨੂੰ ਵੀ ਪਤਾ ਨਹੀਂ ਚੱਲਣਾ ਚਾਹੀਦਾ।
ਬਿਲਕੁਲ।
ਤੇ ਅਗਰ ਚੜ੍ਹਦੇ ਦੀ ਗੱਲ ਕੀਤੀ ਜਾਵੇ ਤੇ ਹਰ ਐਕਟਰ ਨੇ ਨਾ ਆਪਣਾ ਮਤਲਬ ਕਿ ਡਿਫਰੈਂਟ ਡਿਫਰੈਂਟ ਚੀਜ਼ਾਂ ਲੈ ਕੇ ਜਿਹੜੀਆਂ ਨਾ ਉਹ ਮਦਦ ਕੀਤੀ। ਕੋਈ ਪਾਣੀ ਲੈ ਕੇ ਜਾ ਰਿਹਾ ਹੈ, ਕੋਈ
ਬਿਲਕੁਲ।
ਕੋਈ ਆਟਾ ਲੈ ਕੇ
ਹਾਂਜੀ।
ਰਾਸ਼ਨ ਲੈ ਕੇ ਜਾ ਰਿਹਾ, ਕੋਈ ਚਾਰਾ
ਜਾ ਰਿਹਾ ਹੈ, ਹਾਂਜੀ।
ਫਿਰ ਉੱਥੇ ਜਾ ਕੇ ਉਹਨਾਂ ਕੋਲ ਪੁੱਛਦੇ ਵੀ ਹੈ, ਜੇ ਤੁਹਾਨੂੰ ਹੋਰ ਕੋਈ ਚੀਜ਼ ਚਾਹੀਦੀ ਹੈ ਤਾਂ ਸਾਨੂੰ ਦੱਸੋ।
ਮੱਝਾਂ ਦਾ ਲੈ ਕੇ ਜਾ, ਉੱਥੇ ਜਾ ਕੇ ਪੁੱਛਦੇ। ਹੁਣ ਜਿਵੇਂ ਅਨਮੋਲ ਭਾਜੀ ਨੇ, ਉਹ ਤੁਹਾਨੂੰ ਪਤਾ ਉਹਨਾਂ ਨੇ ਮੈਡੀਕਲ ਕੈਂਪ ਲਾਇਆ, ਠੀਕ ਹੈ।
ਹਾਂਜੀ, ਬਿਲਕੁਲ।
ਉਸ ਤੋਂ ਬਾਅਦ ਗਿੱਪੀ ਗਰੇਵਾਲ ਦੀ ਟੀਮ ਜਿਹੜੀ ਹੈ, ਤੁਹਾਨੂੰ ਪਤਾ ਹੈ, ਉਹ ਫਰਨੀਚਰ ਵਗੈਰਾ ਵੀ ਉਹ ਉਹਨਾਂ ਦੇ ਨਾਲ ਮਿਲ ਕੇ ਜਿਹੜਾ ਉਹ ਦੇ ਰਹੀ ਹੈ, ਸਹੀ ਹੈ।
ਹਾਂਜੀ, ਬਿਲਕੁਲ।
ਉਹਨਾਂ ਕਿਹਾ ਹਰ ਪਿੰਡ ਦੇ ਵਿੱਚ ਜਾਈ ਜਾ ਰਿਹਾ ਵਾ, ਪਹਿਲੇ ਅਸੀਂ ਉਹਨਾਂ ਦੀ ਸਾਰੀ ਰਿਕੁਐਸਟ ਲਿਖਣੀ ਹੈ ਕਿ ਇਹਨਾਂ ਨੂੰ ਕੀ ਕੀ ਚਾਹੀਦਾ, ਫਿਰ ਜਿਹੜੀਆਂ ਨੇ ਉਹਨਾਂ ਦੀ ਇਹ ਦੱਸਿਆ ਜਾਂਦਾ ਹੈ ਕਿ ਇਹ ਇਸ ਪਿੰਡ ਦੇ ਵਿੱਚ ਇੰਨੀਆਂ ਚੀਜ਼ਾਂ ਚਾਹੀਦੀਆਂ ਨੇ ਤੇ ਉਹ ਉਹਨਾਂ ਤੱਕ ਪਹੁੰਚਾਈਆਂ ਜਾਂਦੀਆਂ ਨੇ, ਸਹੀ ਹੈ।
ਹਾਂਜੀ। ਹਾਂਜੀ, ਨਹੀਂ ਸਹੀ ਹੈ ਨਾ, ਫਿਰ ਪੁੱਛਣ ਦੇ ਸਾਰਾ ਕੁਛ ਹੁਣ ਜੇ ਇੱਕ ਚੀਜ਼ ਉਹਨਾਂ ਕੋਲ ਹੈਗੀ, ਜੇ ਬਾਰ-ਬਾਰ ਉਹੀ ਚੀਜ਼ ਦੇਈ ਜਾਣਗੇ, ਫਿਰ ਉਹਨਾਂ ਨੂੰ ਕੀ ਫਾਇਦਾ?
ਬਿਲਕੁਲ।
ਉਹੀ ਨਾ ਪੁੱਛ ਕੇ ਕਿ ਜਿਹੜੀ ਚੀਜ਼ ਤੁਹਾਨੂੰ ਚਾਹੀਦੀ ਉਹੀ ਅਸੀਂ ਤੁਹਾਨੂੰ ਦਈਏ ਹੈਂ।
ਹਾਂਜੀ, ਉਹੀ ਨਾ, ਹਰ ਚੀਜ਼ ਉਹਨਾਂ ਕੋਲ ਮੁਯੱਸਰ ਹੋਣੀ ਚਾਹੀਦੀ ਹੈ, ਹਾਂਜੀ, ਤਾਂ ਕਿ ਉਹ ਰੋਟੀ ਤੋਂ ਨਾ ਪਿੱਛੇ ਹਟਣ, ਰੋਟੀ ਤੋਂ ਨਾ ਮਰਨ, ਕਿਉਂਕਿ ਜਿਹੜਾ ਸਾਡਾ ਚੜ੍ਹਦਾ ਪੰਜਾਬ ਹੈ ਨਾ, ਉਹਦੇ ਵਿੱਚ ਸਾਰੇ ਜਿੰਨੇ ਵੀ ਨੇ, ਮਤਲਬ ਕਿ ਜਿਹੜੇ ਉਹਨਾਂ ਦੇ ਇਸ ਚੀਜ਼ ਦੇ ਵਿੱਚ ਇਮਦਾਦ ਕਰਨ ਡਏ ਨੇ, ਉਹਨਾਂ ਦਾ ਮੇਨ ਮਕਸਦ ਇਹ ਹੈ ਕਿ ਅਗਰ ਉਹ ਇਸ ਜਗ੍ਹਾ ਤੇ ਨੇ ਤੇ ਉਹ ਵੀ ਇਸ ਜਗ੍ਹਾ ਤੇ ਪਹੁੰਚ ਸਕਦੇ ਸਨ, ਠੀਕ ਹੈ, ਲੇਕਿਨ ਇਹ ਸਭ ਰੱਬ ਦੀ ਕਰਨੀ ਹੈ।
ਹਾਂਜੀ, ਬਿਲਕੁਲ।
ਠੀਕ ਹੈ, ਜੋ ਅਸੀਂ ਹੁਣ ਇਹ ਨਹੀਂ ਕਹਿ ਸਕਦੇ, ਜੋ ਰੱਬ ਕਰਦਾ ਉਹਦੇ ਅੱਗੇ ਅਸੀਂ ਤੇ ਕੁਝ ਵੀ ਨਹੀਂ ਕਹਿ ਸਕਦੇ।
ਬਿਲਕੁਲ। ਵਾਕਈ ਪੰਜਾਬ ਜਿਹੜਾ ਨਾ ਸਾਰਿਆਂ ਦਾ ਵਾ, ਲੇਕਿਨ ਪੰਜਾਬ ਦਾ ਕੋਈ ਨਹੀਂ ਹੈਗਾ।
ਉਹ ਜਿੰਨੀ ਵਧੀਆ ਨੇ ਕਿਹਾ, ਪੰਜਾਬ ਸਾਰਿਆਂ ਦਾ ਲੇਕਿਨ ਪੰਜਾਬ
ਪੰਜਾਬ ਦਾ ਕੋਈ ਨਹੀਂ।
ਹਾਂਜੀ, ਬਿਲਕੁਲ।
ਦਾ ਕੋਈ ਨਹੀਂ।
ਇਹ ਵੇਖ ਲਓ ਨਾ ਕਿ ਕਿਸੇ ਹੋਰ ਵੀ ਸਟੇਟ ਤੇ ਜਾਂ ਕਿਸੇ ਹੋਰ ਸੂਬੇ ਤੇ ਜਦੋਂ ਵੀ ਮੁਸੀਬਤ ਆਈ ਹੈ ਤੇ ਪੰਜਾਬ ਨੇ ਵੱਧ ਚੜ੍ਹ ਕੇ ਹਿੱਸਾ ਲਿਆ, ਮਦਦ ਕੀਤੀ ਹੈ, ਲੇਕਿਨ ਜਦੋਂ ਪੰਜਾਬ ਤੇ ਮੁਸੀਬਤ ਆਂਦੀ ਹੈ, ਕੋਈ ਵੀ ਅੱਗੇ ਨਹੀਂ ਆਉਂਦਾ।
ਹਾਂਜੀ, ਬਿਲਕੁਲ। ਹਾਂਜੀ, ਕੋਈ ਵੀ ਨਹੀਂ ਅੱਗੇ ਹੁੰਦਾ, ਬਿਲਕੁਲ।
ਠੀਕ ਹੈ, ਬੇਸ਼ੱਕ ਚੜ੍ਹਦਾ ਹੋਏ ਜਾਂ ਲਹਿੰਦਾ ਹੋਏ, ਉਹਨੇ ਆਪਣੀ ਮਦਦ ਆਪਣੇ ਤਹਿਤ ਹੀ।
ਹਾਂਜੀ।
ਉਹ ਕਹਿੰਦਾ ਵਿੱਚ ਇੱਕ ਜਿਵੇਂ ਉਹਨੇ ਗਾਣੇ ਦੇ ਵਿੱਚ ਜ਼ਿਕਰ ਕਰ ਦਿੱਤਾ ਕਿ ਸਾਨੂੰ ਤੇ ਉਹ ਹੀ ਨਹੀਂ ਭੁੱਲਦਾ ਜਿਹੜੇ ਵਿੱਚ ਉਹਨਾਂ ਨੇ ਵਿੱਚ ਲਾ ਕੇ ਤਾਰ ਲਾਤੀ ਆ ਕੇ ਕੰਡਿਆਂ ਵਾਲੀ ਤਾਰ ਲਾਤੀ ਕਿ
ਬਿਲਕੁਲ। ਹਾਂਜੀ, ਕੰਡਿਆਂ ਵਾਲੀ ਤਾਰ,
ਹਾਂਜੀ।
ਤੁਸੀਂ ਇੱਧਰ ਨਹੀਂ ਜਾ ਸਕਦੇ ਜਾਂ ਉੱਧਰ ਨਹੀਂ ਜਾ ਸਕਦੇ।
ਤੇ ਉਹ ਇੱਧਰ ਨਹੀਂ ਆ ਸਕਦੇ।
ਓਏ ਹੋਏ ਹੋਏ
ਇਹ ਸਾਡੇ ਕੋਲ ਸਾਨੂੰ ਤੇ
ਹਾਂਜੀ,
ਹੋਏ।
ਉਹੀ ਚੀਜ਼ਾਂ ਨਹੀਂ ਸੀ ਭੁੱਲਦੀਆਂ, ਲੇਕਿਨ ਇਹ ਹੈ ਕਿ ਪੰਜਾਬ ਤੇ ਇੱਕ ਮੁਸੀਬਤ ਜਾਂਦੀ ਹੈ ਤੇ ਦੂਸਰੀ ਆ ਜਾਂਦੀ ਹੈ।
ਤੇ ਦੂਜੀ ਆ ਜਾਂਦੀ ਹੈ ਜੀ, ਬਿਲਕੁਲ ਇਦਾਂ ਹੀ
ਕਹਿੰਦੇ ਕਿ
ਤੇ
ਹੈ,
ਪੰਜਾਬ ਤੇ ਮਹੀਨੇ ਮਹੀਨੇ ਬਾਅਦ ਕੋਈ ਨਾ ਕੋਈ ਮੁਸੀਬਤ ਆਈ ਰਹਿੰਦੀ ਜਿਹੜੀ ਆ,
ਬਿਲਕੁਲ ਐਵੇਂ,
ਆ ਹੀ ਰਹਿੰਦੀ ਹੈ।
ਸਾਲ ਬਾਅਦ ਤੇ ਵੱਡੀਆਂ ਮੁਸੀਬਤਾਂ ਜਿਹੜੀਆਂ ਆਉਂਦੀਆਂ ਵਾ ਨਾ, ਲੇਕਿਨ ਉਹ ਹਿੰਮਤ ਨਹੀਂ ਹਾਰਦੇ ਹੈਗੇ।
ਹਾਂਜੀ, ਐਵੇਂ ਹਾਂ, ਸ਼ੁਰੂ ਤੋਂ ਐਵੇਂ ਹੋ ਹੀ ਰਿਹਾ ਵੇ। ਤੁਹਾਨੂੰ ਕੀ ਕਹਿੰਦੇ ਨੇ, ਆਪਾਂ ਦੇਖ ਹੀ ਰਹੇ ਹਾਂ ਕਿ ਕੁਛ ਨਾ ਕੁਛ ਜਿਹੜਾ ਨਾ ਚੜ੍ਹਦੇ ਲਹਿੰਦੇ ਦੇ ਵਿੱਚ ਘਾਟਾ ਵਾਧਾ ਜਿਹੜਾ ਨਾ ਪੰਜਾਬ ਵਾਲੀ ਸਾਈਡ ਤੇ ਹੀ ਹੁੰਦਾ।
ਹਾਂਜੀ। ਹੁਣ ਬਿਲਕੁਲ।
ਹਾਲਾਂਕਿ ਸਾਰੇ ਸੂਬਿਆਂ ਦੀ ਮਦਦ ਵੀ ਇਹੀ ਕਰਦੇ ਨੇ, ਸਾਰਿਆਂ ਨੂੰ ਪਾਲ ਵੀ ਇਹੀ ਰਹੇ ਨੇ,
ਬਿਲਕੁਲ। ਹਾਂਜੀ।
ਬਿਲਕੁਲ ਜੀ, ਇਦਾਂ ਹੀ ਹੈ,
ਲੇਕਿਨ ਗੱਲ ਕਰਨ ਦਾ ਮਕਸਦ ਇਹ ਹੈ ਕਿ ਸਭ ਤੋਂ ਜ਼ਿਆਦਾ ਮੁਸੀਬਤ ਵੀ ਇਹਨਾਂ ਤੇ ਹੈ ਤੇ
ਇਹਨਾਂ ਤੇ ਹੀ ਆਉਂਦੀ ਹੈ।
ਬਿਲਕੁਲ।
ਦੂਸਰੇ ਸੂਬੇ ਇਹਨਾਂ ਦੀ ਆ ਕੇ ਮਦਦ ਵੀ ਨਹੀਂ ਕਰਦੇ, ਹਾਲਾਂਕਿ ਕਰ ਸਕਦੇ ਨੇ, ਲੇਕਿਨ ਫਿਰ ਵੀ ਨਹੀਂ।
ਜਿੱਦਾਂ ਹੁਣ ਇਹ ਵਿਚਾਰੇ ਗਰੀਬ ਕਿੰਨੀ ਮਿਹਨਤ ਕਰਦੇ, ਦਿਨ ਰਾਤ ਇੱਕ ਲਗਾ ਕੇ ਮੱਝਾਂ ਗਾਵਾਂ ਪਾਲਦੇ, ਫਸਲਾਂ ਚਰਾਉਂਦੇ ਕਰਦੇ।
ਬਿਲਕੁਲ।
ਜੇ ਇਹ ਨਾ ਕਰਨਗੇ ਅਸੀਂ ਕਿੱਥੋਂ ਖਾਵਾਂ ਪੀਵਾਂਗੇ?
ਬਿਲਕੁਲ ਐਵੇਂ ਹੀ ਹੈ।
ਬਿਲਕੁਲ ਜੀ, ਇਦਾਂ ਹੀ ਹੈ, ਲੇਕਿਨ ਯਕੀਨ ਕਰੋ ਜਦੋਂ ਇਦਾਂ ਦੀ ਇਹ ਨਿਊਜ਼ ਜਾਂ ਕੋਈ ਚੀਜ਼ ਮਤਲਬ
ਵਧੀਆ ਗਾਣਾ ਸੀ ਯਾਰ, ਸਾਨੂੰ ਤਾਂ ਬਹੁਤ ਅੱਛਾ।
ਹਾਂਜੀ।
ਮੋਬਾਈਲ ਪਕੜ ਲਓ, ਉਹਦੇ ਤੇ ਦੇਖੋ ਨਾ, ਤੇ ਬਹੁਤ ਜ਼ਿਆਦਾ ਦੁੱਖ ਹੁੰਦਾ, ਬਹੁਤ ਤਕਲੀਫ, ਕਿਉਂਕਿ ਅਸੀਂ ਇਹ ਚੀਜ਼ ਇਮੈਜਿਨ ਨਹੀਂ ਕਰ ਸਕਦੇ ਹਾਂ।
ਬਿਲਕੁਲ।
ਜਿਨ੍ਹਾਂ ਦੇ ਉੱਤੇ ਇਹ ਚੀਜ਼ ਗੁਜ਼ਰ ਰਹੀ ਹੈ ਨਾ, ਜਾਂ ਜਿਹੜੇ ਇਹਨਾਂ ਤੋਂ ਗੁਜ਼ਰ ਗਏ ਨੇ, ਸਿਰਫ ਉਹਨਾਂ ਨੂੰ ਇਸ ਚੀਜ਼ ਦਾ ਬਿਹਤਰ ਪਤਾ ਹੈ ਕਿ ਕਿੰਨਾ ਜ਼ਿਆਦਾ ਮਤਲਬ ਕਿ ਇਸ ਚੀਜ਼
ਉਹਨਾਂ ਨੂੰ ਪਤਾ ਵਾ। ਬਿਲਕੁਲ, ਬਿਲਕੁਲ। ਸਾਨੂੰ ਤਾਂ ਦੇਖ ਕੇ ਇੰਨਾ ਦੁੱਖ ਹੁੰਦਾ ਤੇ ਵਿਚਾਰਿਆਂ ਦੇ ਇਸ ਟਾਈਮ ਬੀਤਣ ਦੀ ਉਹ ਹਾਲ ਵਿੱਚ ਰਹਿਣ ਦਏ ਆ ਤਾਂ ਉਹਨਾਂ ਦਾ ਕੀ ਬਣਦਾ ਹੋਣਾ ਵਾ।
ਉਹਨਾਂ ਦਾ ਕੀ। ਹਾਂਜੀ, ਉਹੀ ਨਾ, ਉਹਨਾਂ ਦੇ ਵੀ ਛੋਟੇ ਛੋਟੇ ਬੱਚੇ ਦੇਖਿਆ, ਮੈਂ ਵੀਡੀਓਜ਼ ਦੇਖ ਰਹੀ ਸੀ, ਛੋਟੇ ਛੋਟੇ ਬੱਚੇ ਸਨ, ਰੋ ਰਹੇ ਸਨ ਭੁੱਖੇ, ਮਤਲਬ ਕਿ ਵੀਡੀਓਜ਼ ਕਹਿ ਸਨ 2 ਦਿਨ ਹੋ ਗਏ ਅਸੀਂ ਕੁਝ ਖਾਧਾ ਨਹੀਂ, ਪੀਤਾ ਨਹੀਂ।
ਬਿਲਕੁਲ। ਹਾਏ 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 ਹਾਏ।
ਦੇਖ ਕੇ ਨਾ ਦਿਲ ਰੋ ਪਿਆ ਸੀ ਇੱਕ ਦਫਾ।
ਬਹੁਤ ਬਿਲਕੁਲ।
ਤੇ ਲੇਕਿਨ ਇਹ ਹੈ ਕਿ ਵਧੀਆ ਗਾਣਾ ਮਤਲਬ ਕਿ ਇਸ ਚੀਜ਼ ਤੋਂ ਰਿਲੇਟਡ ਬਣਾਇਆ ਗਿਆ, ਤੇ ਸਮਝਣ ਦੀ ਗੱਲ ਹੈ, ਜਿਹੜਾ ਕੋਈ ਸਮਝੇ ਉਹ ਹੀ ਸਮਝ ਸਕਦਾ, ਜਿਹੜਾ ਕੋਈ ਮਜ਼ਾਕ ਬਣਾਏ ਉਹ ਇਸ ਚੀਜ਼ ਨੂੰ ਸਮਝ ਨਹੀਂ ਸਕਦਾ।
ਹਾਂਜੀ।
ਬਾਕੀ ਜੀ ਆਪਣੇ ਵੀਵਰਸ ਨੂੰ ਪੁੱਛਦੇ ਹਾਂ ਜੀ, ਉਹਨਾਂ ਦੀ ਕੀ ਰਾਏ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਅਗਲੀ ਵੀਡੀਓ 'ਚ, ਆਪਣਾ ਬਹੁਤ ਸਾਰਾ ਖਿਆਲ ਰੱਖੋ, ਸਾਨੂੰ ਦੁਆਵਾਂ 'ਚ ਯਾਦ ਰੱਖੋ। ਗੁੱਡ ਬਾਏ, ਟੇਕ ਕੇਅਰ, ਰੱਬ ਰਾਖਾ।